ਐਂ ਚੱਲਣੀ ਚਾਹੀਦੀ ਸਿੱਧੀ। ਹੁਣ ਦੇਖੋ ਇੱਧਰ ਆ ਜਾਣੀ ਆਟੋਮੈਟਿਕਲੀ। ਫਾਲੇ ਤਿਆਰ ਕਰੇ ਬਾਈਆਂ ਨੇ, ਐਨ ਪੂਰੇ ਹੈਵੀ ਫਾਲੇ ਤਿਆਰ ਕਰੇ ਆ ਬਾਈ। ਦੇਖੋ ਜ਼ਿਆਦਾਤਰ ਬਾਈ ਸਾਈ ਪਰ ਕੰਮ ਕਰਦੇ ਆ। ਦੇਖੋ ਰਜਿੰਦਰ, ਇਹ ਬਾਈ ਸਾਰੇ ਕਰਾਹਾਂ ਦੇ ਲੱਗਿਆ, ਇਹਦਾ ਹੋਇਆ ਅਗਲਾ ਕਰਾਹ ਬਾਈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero ਸੈਂਤੀ ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ ਤੁਸੀਂ ਸਾਰੇ। ਆਪਾਂ ਵੀ ਬਾਈ ਗੁੱਡ ਆ। ਹੋਰ ਬਾਈ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਅੱਜ ਬਾਈ ਆਪਾਂ ਜਾ ਰਹੇ ਆ ਲਚਕਾਣੀ। ਬਾਈ ਲਚਕਾਣੀ ਜਿਹੜਾ ਕਿ ਪਟਿਆਲੇ ਕੋਲ ਪੈਂਦਾ, ਉਹ ਇਹ ਪਟਿਆਲੇ ਤੇ ਨਾਭੇ ਰੋਡ ਪਰ ਹੀ ਪੈ ਜਾਂਦਾ ਬਾਈ। ਜੇ ਆਪਾਂ ਨਾਭੇ ਪਟਿਆਲੇ ਦੇ ਨਾਭੇ ਨੂੰ ਜਾਂਦੇ ਉੱਧਰ ਤੇ ਵੀ ਚਲੇ ਜਾ ਹੁੰਦਾ। ਬਾਕੀ ਜੇ ਆਪਾਂ ਸਰਹੰਦ ਵਾਲਾ, ਸਰਹੰਦ ਤੇ ਜਿਹੜਾ ਕਿ ਪਟਿਆਲੇ ਰੋਡ ਜਾਂਦਾ, ਉੱਥੇ ਜਖਵਾਲੀ ਅੱਡੇ ਕੋਲ ਤੇ ਮੁੜ ਜਾਂਦੇ ਆ, ਉਹ ਵੀ ਸਿੱਧਾ ਲਚਕਾਣੀ ਨੂੰ ਚਲੇ ਜਾਂਦਾ। ਇਹ ਵਿੱਚ ਪਿੰਡਾਂ 'ਚ ਨੂੰ ਜਾ ਕੇ ਦੋ ਤਿੰਨ ਪਿੰਡ ਆਉਂਦੇ ਆ, ਉਹਦੇ ਬਾਅਦ ਲਚਕਾਣੀ ਆ ਜਾਂਦਾ। ਲਚਕਾਣੀ ਜਾਣ ਦਾ ਮਕਸਦ ਬਾਈ ਆਪਾਂ ਨੇ ਨਾ ਜਿਹੜਾ ਟਰੈਕਟਰ ਫੋਰ ਬਾਈ ਫੋਰ ਦੇ ਮਗਰ ਕਰਾਹ ਲੱਗਿਆ ਵਾ, ਮੂਹਰੇ ਲੱਗਿਆ ਵਾ ਕਰਾਹ ਜਿਹੜਾ ਫਰੰਟ ਕਰਾਹ, ਉਹਦਾ ਨਾ ਜਿਹੜਾ ਤੁਸੀਂ ਦੇਖਿਆ ਹੋਣਾ ਬਾਈ ਪੱਤੀ ਖਰਾਬ ਹੋ ਗਈ ਜਮਾਂ ਤੇ, ਜਿਹੜੀ ਕਰਾਹ ਦੀ ਪੱਤੀ ਹੁੰਦੀ ਆ ਉਹ ਜਮਾਂ ਤੇ ਖਰਾਬ ਹੋ ਗਈ। ਪਹਿਲਾਂ ਧੂਰੇ ਪਤਾ ਕਰਦੇ ਕਹਿੰਦੇ ਲੱਗ ਜੂਗੀ, ਚਲ ਅੱਜ ਸੰਡੇ ਦਾ ਬਾਈ, ਫਿਰ ਆਪਾਂ ਨੇ ਚੱਲ ਮਹਾਂ ਟਾਈਮ ਜਾ ਚੱਲ ਕੱਢ ਕੇ ਉੱਥੀ ਤੇ ਲਿਆਉਣਾ ਜਿੱਥੇ ਕਰਾਹ ਬਣਾਇਆ ਵਾ, ਉੱਥੇ ਤਾਂ ਆਪਾਂ ਨੂੰ ਤਿਆਰ ਕਰਕੇ ਮਿਲ ਜੂਗੀ ਪੱਤੀ ਬਾਈ। ਉਹਦੇ ਵਿੱਚ ਸਿਰਫ ਨਟ ਪਾ ਕੇ, ਦੂਏ ਨਟ ਗ੍ਰਾਈਂਡਰ ਨਾਲ ਵੱਢ ਕੇ, ਪੁਰਾਣੀ ਪੱਤੀ ਖੋਲ ਕੇ, ਸੱਪਰ ਲਾ ਕੇ, ਮਾੜੇ ਮੋਟੇ ਜਿਹੜੇ ਬਾਲ ਸਿੱਧੇ ਕਰਕੇ ਤੇ ਆਪਣੀ ਪੱਤੀ ਪੈ ਜਾਣੀ। ਤੁਸੀਂ ਬਣੇ ਰਹੋ ਮੇਰੇ ਵੀਰੋ ਬਲੌਗ 'ਚ, ਤੁਹਾਨੂੰ ਦਿਖਾਉਂਦੇ ਆ ਲਚਕਾਣੀ ਅੱਜ ਦੁਕਾਨ ਦਾ ਕਿਆ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੀ ਦੁਕਾਨ ਆ ਬਈ, ਕਿਆ ਸਮਾਨ ਮਿਲਦਾ ਉੱਥੇ ਤੇ। ਸਮਾਨ ਤਾਂ ਬਾਈ ਤਕਰੀਬਨ ਉੱਥੇ ਸਾਰਾ ਹੀ ਮਿਲਦਾ, ਜਿੱਕਣਾ ਆਪਾਂ ਨੇ ਹੈਰੋਂ ਹੂਰੋਂ ਕਰਾਉਣੀ ਆ, ਜਿੰਦਾ ਜੁੰਦਾ, ਤੇ ਵਧੀਆ ਸਮਾਨ ਬਈ, ਪੂਰਾ ਹੈਵੀ ਸਮਾਨ ਮਿਲਦਾ ਉੱਥੇ ਤੇ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਵੀ ਕੋਈ ਕਿਸਾਨ ਇਹ ਤੇ ਆਪਾਂ ਨੇ ਕੋਈ ਖੇਤੀਬਾੜੀ ਲਈ ਸੰਦ ਲੈਣਾ, ਐਨ ਪੂਰਾ ਹੈਵੀ ਮਿਲਦਾ ਬਈ ਉਹ ਵੀ ਉੱਥੇ। ਕਿਉਂ ਹੋਰ ਵੀ ਬਹੁਤ ਬਣਾਉਂਦੇ ਆ ਬਈ, ਕਰਾਹ ਵੀ ਬਣਾਉਂਦੇ ਆ, ਪਰ ਉਹਨਾਂ ਦਾ ਜਿਹੜਾ ਲੋਹਾ ਲਾਉਣ ਦਾ ਜਾਂ ਬਣਾਉਣ ਦਾ ਤਰੀਕਾ ਅਲੱਗਾ ਹੀ ਆ। ਕਰਾਹ ਹੈ ਜਾਂ ਬਣਾਉਂਦੇ ਆ ਬਾਈ, ਮਿੱਟੀ ਨੂੰ ਕੋਈ ਕੋਈ ਪ੍ਰੋਬਲਮ ਨਹੀਂ ਆਉਂਦੀ ਜੇ ਆਪਾਂ ਕਰਾਹ ਲਈ ਮਿੱਟੀ ਮੁੱਟੀ ਨੂੰ ਚਲਾਉਣਾ ਬਾਈ। ਚਲੋ ਠੀਕ ਆ ਬਾਈ, ਆਪਾਂ ਮਿਲਦੇ ਆ ਅੱਗੇ। ਹਾਂਜੀ, ਮੈਂ ਆਪਣੀ ਗੱਡੀ ਨਾ ਇੱਧਰ ਨੂੰ ਖਿੱਚ ਰਹੀ ਹੈ, ਮੈਨੂੰ ਲੱਗਦਾ ਅਲਾਈਨਮੈਂਟ ਆਊਟ ਹੋ ਗਈ ਵੀ। ਦੇਖੋ ਤੁਸੀਂ ਗੱਡੀ ਇਹ ਲਾਈਨ ਤੇ ਇੱਧਰ ਆ ਰਹੀ ਹੈ, ਜਦ ਤੱਕ ਸਟੀਅਰਿੰਗ ਛੱਡਦੇ ਆ ਇੱਧਰ ਆ ਜਾਂਦੀ ਹੈ। ਬਾਕੀ ਬਾਈ ਕੁਛ ਮਾੜੀ ਮੋਟੀ ਸੜਕ ਵੀ ਟੇਢੀ ਕਹਿ ਸਕਦੇ ਆ ਆਪਾਂ, ਪਰ ਗੱਡੀ ਮਹਿਸੂਸ ਹੋ ਰਿਹਾ ਬਾਈ ਗੱਡੀ ਦਾ ਅਲਾਈਨਮੈਂਟ ਆਊਟ ਆਪਣੀ ਦੀ। ਨਾਲੇ ਵੀਲ ਬੈਲੈਂਸਿੰਗ ਵੀ ਹੋਊਗੀ, ਸਟੀਅਰਿੰਗ ਵੀ ਮਾੜਾ ਮਾੜਾ ਵਾਈਬ੍ਰੇਟ ਕਰ ਰਿਹਾ। ਕੋਈ ਨਾ ਬਾਈ, ਬਿੱਲੇ ਟਾਈਮ ਉੱਪਰੋਂ ਬਾਈ ਟਾਇਰੇ ਪਵਾ ਦੇਣੇ ਤੇ ਨਵੇਂ ਟਾਇਰ ਪਾਉਣੇ ਆ। ਉਹ ਤੁਹਾਨੂੰ ਪਤਾ ਹੀ ਬਾਈ, ਇੱਕ ਟਾਇਰ ਆਪਣਾ ਖਰਾਬ ਹੋ ਗਿਆ ਤੇ ਜਦ ਆਪਾਂ ਨੇ ਦੂਆ ਖਰਾਬ ਟਾਇਰ ਪਾਇਆ ਹੋਇਆ ਇਹਦੇ ਵਿੱਚ, ਉਹਦਾ ਕੋਈ ਪਤਾ ਨਹੀਂ ਵੀ ਕਦ ਕਿੱਥੇ ਧੋਖਾ ਦੇ ਜਾਣਾ। ਨਾਲੇ ਆਪਾਂ ਟਾਇਰ ਪਵਾ ਲੂੰਗੇ, ਨਾਲੇ ਤੇ ਇਹਦਾ ਵੀਲ ਬੈਲੈਂਸਿੰਗ ਅਲਾਈਨਮੈਂਟ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਕਰ ਲੂੰਗੇ। ਦੇਖੋ ਬਾਈ ਗੱਡੀ ਇੱਧਰ ਆ ਜਾਂਦੀ ਆਟੋਮੈਟਿਕਲੀ ਜਦ ਸਟੀਅਰਿੰਗ ਛੱਡਦੇ ਆ, ਦੇਖੋ ਇੱਦਾਂ ਹੀ ਲਾਈਨ 'ਚ ਆ ਰਹੀ ਆ ਆਪਣੇ ਆਪ। ਨਹੀਂ ਤਾਂ ਗੱਡੀ ਜਿਸ ਤਰ੍ਹਾਂ ਮਾੜਾ ਜਿਹਾ ਬੇਮਲੂਮਾ ਹੋਵੇ ਨਾ ਗੱਡੀ, ਜਿਸ ਤਰ੍ਹਾਂ ਸਟੀਅਰਿੰਗ ਸਿੱਧਾ ਤਾਂ ਬਾਈ ਗੱਡੀ ਸਿੱਧੀ ਹੋ ਚੱਲਦੀ ਆ। ਜੇ ਮਾੜਾ ਮੋਟਾ ਰੋਡ ਮਾ ਵੀ ਫਰਕ ਹੁੰਦਾ ਨਾ, ਗੱਡੀ ਸਿੱਧੀ ਦੇਖੋ ਇੱਥੇ ਗੱਡੀ ਐਂ ਚੱਲਣੀ ਚਾਹੀਦੀ ਸਿੱਧੀ। ਹੁਣ ਦੇਖੋ ਇੱਧਰ ਆ ਜਾਣੀ ਆਟੋਮੈਟਿਕਲੀ, ਇੱਧਰ ਆ ਗਈ ਦੇਖੋ।
ਹਾਂਜੀ, ਆਪਾਂ ਲਚਕਾਣੀ ਪਹੁੰਚ ਗਏ ਬਈ। ਦੋ ਘੰਟੇ ਦਾ ਰਸਤਾ ਹੈ ਮੋਹਾਲੀ ਤੇ ਲਚਕਾਣੀ ਤੱਕ ਦਾ। ਆਪਾਂ ਆ ਗਏ ਬਈ ਇੱਕ ਘੰਟਾ ਚਾਲੀ ਮਿੰਟ ਦੇ ਵਿੱਚ। ਬਾਕੀ ਜੇ ਆਰਾਮ ਨਾਲ ਆਈਏ ਹੋਏ ਤਾਂ ਦੋ ਘੰਟੇ ਲੱਗ ਜਾਂਦੇ ਆ ਪੂਰੇ। ਹਾਂਜੀ ਬਈ, ਆਪਾਂ ਫਾਈਨਲੀ ਪਹੁੰਚ ਗਏ ਸ਼ਾਪ ਤੇ। ਇਹ ਰਹੀ ਬਾਈਆਂ ਦਾ ਸ਼ਾਪ, ਦੇਖੋ ਰਾਜਿੰਦਰਾ ਐਗਰੀਕਲਚਰ ਵਰਕਸ ਵੀ। ਇੱਥੇ ਆਪਾਂ ਜਿਹੜਾ ਤੁਸੀਂ ਪੜ੍ਹ ਸਕਦੇ ਆ ਬਈ, ਸਾਰਾ ਖੇਤੀਬਾੜੀ ਸੰਦ ਤਿਆਰ ਕੀਤੇ ਜਾਂਦੇ ਹਨ। ਬਾਕੀ ਬਾਈ ਇੱਕ ਸ਼ਾਪ ਇਹਨਾਂ ਦੀ ਪਰਾਂ ਹੈ, ਉਹ ਇਹਦੇ ਬ੍ਰਦਰ ਦੀ ਹੈ ਬਾਈ। ਇਹ ਆਪਸ ਵਿੱਚ ਉਹ ਆਪਾਂ ਜ਼ਿਆਦਾਤਰ ਇਹਨਾਂ ਤੇ ਲੈ ਕੇ ਜਾਂਦੇ ਆ। ਜਿਹੜੀ ਉਰਾਂ ਸ਼ਾਪ ਆ ਬਾਈ, ਆਹ ਮੁੜਦੀ ਸਾਰੇ ਪਹਿਲੇ ਨੰਬਰ ਪਰ। ਬਾਕੀ ਵੀ ਪਰਾਂ ਤੇ ਹੁੰਦੇ ਆ ਤੇ ਇੱਕ ਸ਼ਾਪ ਉੱਥੇ ਆ, ਉਹ ਤੁਹਾਨੂੰ ਦਿਖਦੀ ਨਹੀਂ ਹੋਣੀ ਬਾਈ, ਦੂਰ ਆ ਨਾ ਉਹ। ਉੱਥੇ ਇੱਕ ਸ਼ਾਪ ਇਹਨਾਂ ਦੀ ਉੱਥੇ ਆ ਤੇ ਇੱਕ ਸ਼ਾਪ ਬਾਈ ਆਹ ਇਹਨਾਂ ਦੀ ਇਹ। ਬਾਕੀ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਬਈ ਆਪਾਂ ਨੰਬਰ ਲਿਖਿਆ ਹੋਇਆ, ਕੰਟੈਕਟ ਕਰ ਸਕਦੇ ਆ ਬਾਈ। ਬਾਕੀ ਤੁਹਾਨੂੰ ਅੰਦਰ ਦਿਖਾ ਦਿੰਦੇ ਆ ਬਈ ਸਮਾਨ ਕਿਆ ਕਿਆ ਤਿਆਰ ਹੁੰਦਾ। ਬਾਕੀ ਸਾਰਾ ਕੁਝ ਹੁੰਦਾ ਬਈ, ਦੇਖੋ ਪਰਜਿੰਦਾ ਹੋ ਗਿਆ, ਕਰਾਹ ਹੋ ਗਏ, ਟਰੈਕਟਰ ਵਾਲੇ ਫਰੰਟ ਕਰਾਹ ਹੋ ਗਏ, ਤਕਰੀਬਨ ਸਾਰੇ ਆਹ ਜਿਹੜੇ ਆਪਣੇ ਖੇਤੀ ਲਈ ਕੰਮ ਆਉਂਦੇ ਆ ਸੰਦ, ਉਹ ਸਾਰੇ ਤਿਆਰ ਕਰਦੇ ਆ ਬਈ ਆਹ। ਅੱਜ ਨਾ ਬਾਈ ਸੰਡੇ ਕਰਕੇ ਸ਼ਾਪ ਬੰਦ ਤੀ ਆਹ। ਆਪਾਂ ਬਾਈ ਨੂੰ ਫੋਨ ਵੀ ਕਰਿਆ ਤਾਂ ਬਾਈ ਕਹਿੰਦਾ ਤਾਂ ਵੀ ਮੈਂ ਚਾਰ ਵਜੇ ਤੱਕ ਪਹੁੰਚ ਜੂੰਗਾ। ਆਪਾਂ ਚਾਰ ਵਜੇ ਤੱਕ ਪਹੁੰਚ ਗਏ, ਬਾਈ ਨਹੀਂ ਪਰ ਪਹੁੰਚਿਆ। ਆਪਾਂ ਥੋੜ੍ਹੇ ਟਾਈਮ ਤੱਕ ਆ ਜੂਗਾ, ਅੱਧਾ ਘੰਟਾ ਵੇਟ ਕਰ ਲਓ, ਇੰਨੇ ਨੂੰ ਆ ਜੂਗਾ ਬਾਈ। ਚੱਲ ਇੰਨੇ ਆਪਾਂ ਅੱਧਾ ਘੰਟਾ ਵੇਟ ਕਰ ਲੈਂਦੇ ਬਾਈ। ਆਪਾਂ ਵੀ ਅੱਜ ਵਿਹਲੇ ਜੇ ਤੇ ਮੈਂ ਸੋਚਿਆ ਵੀ ਚੱਲ ਕਰਾਹ ਦੀ ਪੱਤੀ ਲਿਆ ਕੇ ਪਾਈ ਜਾਵੇ, ਕੜੀਆਂ ਤੁਹਾਨੂੰ ਪਤਾ ਬਾਈ ਕੰਮ ਆ ਜਾਂਦਾ। ਤੇ ਨਾਲੇ ਬਾਈ ਖੋਲ੍ਹਣਾ ਕਰਾਹ, ਉਹ ਪੱਤੀ ਪਾ ਕੇ ਖੋਲ੍ਹ ਦੂੰਗਾ, ਫਿਰ ਐਂ ਜਾਂ ਮਰਜ਼ੀ ਲਾ ਲਓ ਆਪਣਾ, ਠੀਕ ਆ। ਹੁਣ ਟਰੈਕਟਰ ਪਰ ਲੱਗਿਆ ਬਾਈ, ਉਹਨੂੰ ਬਸ ਗ੍ਰਾਈਂਡਰ ਨਾਲ ਉਹਦੇ ਨਟ ਵੱਢ ਕੇ ਪੱਤੀ ਪਾ ਕੇ ਨਟ ਪਾ ਕੇ ਆਪਾਂ ਟਾਈਟ ਕਰ ਦੇਣੇ ਬਾਈ। ਫਿਰ ਉਹ ਕੰਮ ਕਰਾਹ ਆਪਣਾ ਰੈਡੀ ਹੋਊਗਾ, ਜਾਂ ਮਰਜ਼ੀ ਆਪਾਂ ਪਾਓ ਉਹਨੂੰ ਤੇ ਕੰਮ ਤੇ ਲੈ ਜਾਓ। ਹੁਣ ਉਹ ਖੋਲ੍ਹਣ ਕਰਕੇ ਬਈ ਆਪਾਂ ਨੂੰ ਪੱਤੀ ਪਾਉਣੀ ਪਈ, ਖਰਾਬ ਹੋ ਗਈ ਤੀ ਬਾਈ ਪੱਤੀ ਦਾ ਥੱਲੇ ਨਾ ਜਿਹੜੀ ਕਰਾਹ ਦੇ ਥੱਲੇ ਵਾਲੀ ਪੱਤੀ ਹੁੰਦੀ ਉਹ ਤਾਂ ਨੁਕਸਾਨ ਹੋ ਰਿਹਾ ਤਾ, ਤਾਂ ਕਰਕੇ ਬਾਈ ਆਪਾਂ ਨੂੰ ਚੇਂਜ ਕਰਨੀ ਪਈ ਆਹ। ਹੁਣ ਹੋ ਤਾਂ ਬਾਈ ਖਰਾਬ ਗਈ ਤੀ ਨਾ, ਉੱਥੋਂ ਤੁਸੀਂ ਦੇਖਿਆ ਬਾਈ ਜਾਂ ਨਹਿਰ ਮਾ ਚੱਲ ਰਿਹਾ ਟਰੈਕਟਰ, ਚੜ੍ਹਨਾ ਚੜਾਉਣ ਉਤਾਰਨ ਕਰਕੇ ਉਹ ਵਾਲ ਬਹੁਤ ਪੈ ਗਏ ਤੇ ਬਾਈ ਉਹ ਮਾ ਉਹ ਜਮਾ ਤੇ ਖਤਮ ਹੋ ਗਈ ਤੀ। ਜੇ ਬਾਈ ਜਦੋਂ ਆਪਾਂ ਇੱਕਣੀ ਚਲਾਈ ਜਾਂਦੇ ਨੂੰ ਹੁਣ ਥੱਲੇ ਵਾਲੀ ਕਰਾਹ ਵਾਲੀ ਪੱਤੀ ਖਰਾਬ ਕਰ ਦੇਣੀ ਤੀ, ਇਸ ਕਰਕੇ ਬਾਈ ਆਪਾਂ ਨੂੰ ਲਿਆਉਣੀ ਪਈ ਆਹ। ਹਜੇ ਲਈ ਨਹੀਂ ਬਾਈ, ਸ਼ਾਪ ਤੇ ਪਹੁੰਚ ਗਏ, ਬਸ ਥੋੜ੍ਹੇ ਟਾਈਮ ਤੱਕ ਆਪਾਂ ਲੈ ਲੂੰਗੇ ਫਿਰ ਉਹਨੂੰ ਅੱਜ ਜਾਂ ਕੱਲ੍ਹ ਨੂੰ। ਅੱਜ ਤਾਂ ਬਾਈ ਟਾਈਮ ਹੋ ਜਾਣਾ ਕਿ ਦੋ ਘੰਟੇ ਤੁਹਾਨੂੰ ਪਤਾ ਜਾਣ ਨੂੰ ਲੱਗ ਜਾਣੇ, ਅੱਜ ਦਾ ਟਾਈਮ ਆਪਾਂ ਕੋਲ ਰਹਿਣਾ ਨਹੀਂ, ਕੱਲ੍ਹ ਨੂੰ ਚੇਂਜ ਕਰ ਦੂੰਗਾ। ਕੱਲ੍ਹ ਨੂੰ ਜਾਂ ਪਰਚਾ ਵੀ ਟਾਈਮ ਹੋਇਆ ਬਾਈ, ਉਹ ਆਪਾਂ ਚੇਂਜ ਕਰਕੇ ਤੁਹਾਨੂੰ ਬਲੌਗ 'ਚ ਦਿਖਾ ਦੂੰਗਾ ਵੀ ਕਿਸ ਤਰ੍ਹਾਂ ਚੇਂਜ ਕਰੀ ਆ। ਬਾਕੀ ਪੱਤੀ ਲੈ ਕੇ ਤੁਹਾਨੂੰ ਦਿਖਾਉਂਦਾ ਵੀ ਕਿਸ ਤਰ੍ਹਾਂ ਦੀ ਪੱਤੀ ਆ ਬਾਈ ਉਹ। ਹਾਂਜੀ ਬਾਈ, ਬਾਈ ਆ ਗਿਆ, ਘੰਟਾ ਵੇਟ ਕਰਾਈ ਬਾਈ ਨੇ। ਪਰ ਦੇਖੋ ਬਾਈ, ਜਿਹੜੀ ਨਾ ਲਿਸਟ ਲੱਗੀ ਹੋਈ ਹੈ ਕਰਾਹਾਂ ਦੀ, ਦੇਖੋ ਰਜਿੰਦਰ, ਇਹ ਬਾਈ ਸਾਰੇ ਕਰਾਹਾਂ ਦੇ ਲੱਗਿਆ। ਇਹਦਾ ਹੋਇਆ ਅਗਲਾ ਕਰਾਹ ਬਾਈ, ਅਗਲਾ ਕਰਾਹ ਛਿਆਲੀ ਹਜ਼ਾਰ ਰੁਪਏ ਦਾ। ਜੇ ਡਿਸਟ੍ਰੀਬਿਊਟਰ ਨੂੰ ਲੱਗਦਾ ਬਈ ਉਹ ਪੰਜ ਹਜ਼ਾਰ ਰੁਪਏ ਦਾ, ਚੁੱਲ੍ਹੇ ਨੂੰ ਸਪੋਰਟਾਂ ਚਾਰ ਹਜ਼ਾਰ ਰੁਪਏ ਦੀਆਂ, ਜਿਹੜਾ ਕਿ ਤਿਆਰ ਕਰਦੇ ਆ ਬਈ। ਬਾਕੀ ਜਿੰਦਰਾ ਤਵੀ ਵਾਲਾ ਤਿਆਰ ਕਰਾਉਣਾ ਹੋਵੇ ਆਪਾਂ ਨੇ ਤਾਂ ਇੱਕੀ ਹਜ਼ਾਰ ਰੁਪਏ ਦਾ, ਜੇ ਥੋੜ੍ਹਾ ਜਿਹਾ ਹਲਕਾ ਕਰਾਉਣਾ ਹੋਵੇ ਤਾਂ ਉੱਨੀ ਹਜ਼ਾਰ ਰੁਪਏ ਦਾ।
ਬਾਕੀ ਬਈ ਆਹ ਪਤਾ ਨਹੀਂ ਕਿਆ ਲਿਖਿਆ ਬਾਈ ਨੇ, ਉਹ ਤੁਸੀਂ ਗੈਸ ਲਾ ਲਿਓ ਆਪਣੇ ਹਿਸਾਬ ਨਾਲ। ਬਾਕੀ ਆ ਪਿਛਲਾ craw ਹੋ ਗਿਆ ਬਾਈ, ਜੇ ਤਾਂ ਸੱਤ ਸੱਤ ਬਾਈ ਦੋ ਦਾ ਕਰਾਉਣਾ ਹੈ ਤਾਂ ਉੱਨੀ ਹਜ਼ਾਰ ਰੁਪਏ ਦਾ, ਠੀਕ ਆ। ਇਹ ਇੱਕੀ ਹਜ਼ਾਰ ਰੁਪਏ ਦਾ ਇੱਕ ਹੈਵੀ ਹੋਣਾ ਬਈ ਮਾੜਾ ਮੋਟਾ, ਅਤੇ ਇੱਕ ਇਹ ਹੋ ਗਿਆ ਬਾਈ ਹਜ਼ਾਰ ਪੰਜ ਸੌ ਦਾ। ਜੇ ਅੱਠ ਫੁੱਟਾ ਕਰਾਉਣਾ ਤਾਂ ਪੱਚੀ ਹਜ਼ਾਰ ਪੰਜ ਸੌ ਰੁਪਏ, ਜਿਹੜਾ ਕਿ ਆਪਣਾ craw ਹੈ ਬਈ ਉਹ ਪੱਚੀ ਹਜ਼ਾਰ ਪੰਜ ਸੌ ਵਾਲਾ ਬੜਾ ਹੈ craw ਇਹ, ਠੀਕ ਆ। ਬਾਕੀ ਇਹ ਕੋਈ ਹੋਣਾ ਸਿਸਟਮ ਬਈ ਉੱਪਰ ਖਰਚਾ ਹੁੰਦਾ ਹੋਣਾ ਜਿਹੜਾ ਕੁਛ ਵੀ ਆ। ਬਾਕੀ ਬਲੇਡ ਕਮਾਣੀ ਪੰਦਰਾਂ ਸੌ ਰੁਪਈਆ ਐਕਸਟਰਾ, ਇਹ ਕੋਈ ਸਿਸਟਮ ਹੋਣਾ ਬਈ ਥੱਲੇ ਲੱਗੀ ਹੋਣੀ ਜਿਹੜੀ ਕਿ। ਬਾਕੀ ਬਈ ਕੰਮ ਵੀਰਾਂ ਦਾ ਬਹੁਤ ਵਧੀਆ ਇਹਨਾਂ ਦਾ। ਇਹ ਰਹੀ ਬਈ ਮਿੱਤਰ ਵੀਰਾਂ ਦਾ ਗੋਦਾਮ, ਇੱਥੇ ਵੀ ਤਿਆਰ ਕਰਦੇ ਆ। ਦੇਖੋ craw, ਕਰਾਹਾਂ ਦਾ ਜ਼ਿਆਦਾ ਕੰਮ ਆ ਬਾਈਆਂ ਦਾ। ਇਹ ਦੇਖੋ ਪੂਰਾ ਹੈਵੀ craw ਤਿਆਰ ਕਰ ਰਹੇ ਆ ਨਾ। ਇਹ ਦੇਖੋ ਕਿੰਨੀ ਮੋਟੀ ਪਲੇਟ ਲੱਗੀ ਹੈ ਬਈ। ਬਾਕੀ ਜਿਹੋ ਜਿਹਾ ਮਰਜ਼ੀ ਆਪਾਂ ਪੈਸਿਆਂ ਦੇ ਹਿਸਾਬ ਨਾਲ ਜਿਹੋ ਜਿਹਾ ਮਰਜ਼ੀ ਤਿਆਰ ਕਰ ਸਕਦੇ ਆ। ਉੱਧਰ ਬਈ ਮਸ਼ੀਨੀ ਕੰਮ ਹੁੰਦਾ ਸਾਰਾ। ਅਤੇ ਇਹ ਦੇਖੋ ਫਾਲੇ ਤਿਆਰ ਕਰੇ ਬਾਈਆਂ ਨੇ, ਐਨ ਪੂਰੇ ਹੈਵੀ ਫਾਲੇ ਤਿਆਰ ਕਰੇ ਆ ਬਾਈ। ਦੇਖੋ ਜ਼ਿਆਦਾਤਰ ਬਾਈ ਸਾਈ ਪਰ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੀਜ਼ਾਂ ਬਣਾ ਕੇ ਰੱਖ ਰੱਖਦੇ ਆ, ਉਹ ਵਿਕ ਜਾਂਦੀ ਹੈ ਬਾਈ ਜਦੀ। ਜ਼ਿਆਦਾਤਰ ਸਾਈਆਂ ਪਰੇ ਕੰਮ ਕਰਦੇ ਆ। ਇਹ ਸਾਰਾ ਬਾਈਆਂ ਦਾ ਲੋਹਾ ਹੀ ਲੋਹਾ ਪਿਆ ਬਾਈ। ਉੱਧਰ ਮਸ਼ੀਨ ਲੱਗੀ ਵੀ ਆ ਜਿਹੜੀ ਕਿ ਜਿਸ ਤਰ੍ਹਾਂ ਕਟਿੰਗ ਕਰਦੀ, ਲੇਜ਼ਰ ਕਟਿੰਗ ਵਾਲੀ ਮਸ਼ੀਨਾਂ ਲੱਗੀਆਂ ਬਾਈ ਸਾਰੀ। ਬਾਕੀ ਆ craw ਹੈਗੇ, ਬਾਕੀ ਆ ਮਸ਼ੀਨ ਰੱਖੀ ਬਾਈ ਨੇ। ਬਾਈ ਸੰਦ ਖੇਤੀਬਾੜੀ ਦੇ ਸਾਰੇ ਤਿਆਰ ਕਰਦੇ ਆ ਉਰੇ। ਅੱਜ ਸੰਡੇ ਕਰਕੇ ਬਾਈ ਕੰਮ ਹੈ ਨਹੀਂ ਇੰਨਾ, ਲੇਬਰ ਲੂਬਰ ਆਈ ਵੀ ਨਹੀਂ ਹੈ ਇਹਨਾਂ ਦੀ। ਆਪਾਂ ਹੀ ਆ ਕੇ ਦੁਕਾਨ ਖੁਲਾਈ ਹੈ, ਬਾਈ ਵੀ ਵਿਚਾਰਾ ਕਿਤੇ ਗਿਆ ਵਾ ਤਾ। ਇਹ ਆਪਾਂ ਨੇ ਬਾਈ ਇਹਦੇ ਨਾਲ ਦੀ ਪੱਤੀ ਤਿਆਰ ਕਰੀ ਆ, ਇਹ ਨਾਲ ਦੇਖੋ ਪੂਰੀ ਹੈਵੀ ਆ। ਹੁਣ ਮੁਸੂਗੀ ਨਹੀਂ ਹੈਗੀ, ਪੱਕਾ ਕੰਮ ਹੋ ਜਾਊਗਾ craw ਦਾ ਆਪਣੇ ਦਾ। ਬਾਕੀ ਬਾਈ ਮੌਸਮ ਪਰ ਟਰੈਕਟਰ jhota ਤੁਹਾਨੂੰ ਪਤਾ ਹੀ ਆ, ਉਹ ਮਸੋ ਵੀ ਦਊਗਾ ਪਰ। ਬਾਕੀ ਬਾਈ ਇੱਕ ਹੋਰ ਪੱਤੀ ਕਹਿ ਰਿਹਾ ਤਾ ਬਾਈ, ਉਹ ਉੱਧਰ ਪਈ ਆ, ਉਹਦੀ ਬਾਈ ਗਾਰੰਟੀ ਦੇ ਰਿਹਾ ਉਹ ਕਹਿੰਦਾ ਮੁਸਨੇ ਕਿ ਨਹੀਂ, ਪਰ ਇੰਨੀ ਮੋਟੀ ਲਵਾ ਕੇ ਆਪਾਂ ਨੂੰ ਬਾਈ ਫਾਇਦਾ ਨਹੀਂ ਕੋਈ। ਇਹ ਦੇਖੋ ਬਾਈ ਇਹਦਾ ਸਾਰਾ ਸਿਸਟਮ ਉਹ ਬਾਈ ਮਸ਼ੀਨਾਂ 'ਚ ਤਿਆਰ ਹੁੰਦਾ। ਇਹ ਆ ਬਾਈ ਉਹ ਮੋਟੀ ਪੱਤੀ, ਇਹ ਤਾਂ ਜ਼ਿਆਦਾ ਮੋਟੀ ਹੋ ਜਾਣੀ ਬਾਈ, ਇੰਨੀ ਦੀ ਆਪਾਂ ਨੂੰ ਲੋੜ ਨਹੀਂ ਹੈ। ਉਹਦੇ ਨਾਲ ਕਟਿੰਗ ਹੁੰਦੀ ਹੈ ਬਈ, ਜੈਕ ਜੈਕ ਵਾਲਾ ਸਿਸਟਮ ਲੱਗਿਆ ਵਾ, ਉਹਦੇ ਨਾਲ ਕਟਿੰਗ ਹੁੰਦੀ ਆ। ਇਹ ਟਰੈਕਟਰਾਂ ਜਿਹੜੇ ਚੁੱਲ ਮੂਹਰੇ ਲੱਗਦੇ ਆ ਬਾਈ, ਜਿਹਨਾਂ ਪਰ craw ਲੱਗਦਾ ਉਹ ਆਹ। ਜ਼ਿਆਦਾਤਰ ਬਾਈਆਂ ਦਾ craw ਦਾ ਹੀ ਕੰਮ ਆ ਬਾਈ। craw ਹੋ ਗਏ, ਜਿੰਦੇ ਜੁੰਦੇ ਹੋ ਗਏ ਤਵੀ ਵਾਲੇ, ਅਤੇ ਬਾਕੀ ਫਾਲੇ ਫੂਲੇ ਹੋ ਗਏ, ਆਪਾਂ ਕੁਛ ਵੀ ਤਿਆਰ ਕਰਦੇ ਹਾਂ। craw ਦਾ ਦੇਖੋ ਉੱਪਰ ਵੀ ਤਿਆਰ ਕਰੇ ਪਏ ਆ ਬਈ ਦੋ ਦੇਖੋ। ਬਾਕੀ ਉਹ ਕਰਾਏ ਦੋ craw ਉਹ ਪਏ ਆ, ਇੱਕ ਉਹ ਪਿਆ, ਇੱਕ ਉਹ ਪਿਆ, ਇੱਕ ਆਹ ਪਿਆ ਏ, ਇੱਕ ਉਹ ਪਿਆ ਹੈ, ਬਾਕੀ ਇੱਕ ਉਹ ਪਿਆ ਬਾਈ, ਇੱਕ ਉਹ ਤਿਆਰ ਹੋ ਰਿਹਾ ਫਰੰਟ craw। ਇਹ ਰਿਹਾ ਬਾਈਆਂ ਦਾ ਬਾਈ ਆਫਿਸ। ਇਹ ਰਿਹਾ ਬਾਈਆਂ ਦਾ ਬਾਈ ਸਕੈਨਰ ਕੋਡ, ਇਹਨਾਂ ਪਰ ਸਾਰਾ ਕੁਛ ਇਹਦਾ ਬਾਇਓਡਾਟਾ ਨਿਕਲ ਜਾਂਦਾ, ਜਦ ਆਪਾਂ ਕੋਈ ਐਪਲੀਮੈਂਟ ਲੈਂਦੇ ਹਾਂ ਤਾਂ ਉੱਪਰ ਲੱਗ ਜਾਂਦਾ ਬਾਈ। ਹੁਣ ਬਹਿੰਦੇ ਆਪਾਂ ਬਾਈ ਏਸੀ ਮਾ ਨੇ, ਬਾਈ ਆ ਰਿਹਾ ਬਾਈ ਕੱਪੜੇ ਬਦਲ ਕੇ। ਰੇਟ ਤੁਹਾਨੂੰ ਦਿਖਾਏ ਦੇ ਬਾਈ, ਇਹਨਾਂ ਪਰ ਲਿਖੇ ਹੋਏ ਰੇਟ। ਦੇਖੋ ਬਈ ਮਸ਼ੀਨੀ ਕਟਿੰਗ ਹੋ ਗਈ ਸਾਰੀ, ਮਿੰਟ ਲੱਗਦਾ ਵੀ ਹੁਣ ਕੰਮ ਕਰਨੇ ਨੂੰ ਹੁਣ ਤਾਂ। ਇੰਨਾ ਮੋਟੀ ਪੱਤੀ ਦੇਖੋ ਸਾਰੀ ਤੋੜ ਕੇ।
ਸਰਾਖ ਤਾਂ ਬਈ ਸੇਮ ਹੋਣੇ ਆਪਣੇ ਸਾਰੀਆਂ ਕਰਾਹਾਂ ਦੇ ਇੱਕ ਸਾਰ ਦੇ, ਹਨਾ?
ਹਾਂ ਜੀ, ਸਰਾਖ ਸੇਮ। ਇਹ 'ਚ ਕਈ ਵਾਰ ਕੀ ਹੁੰਦਾ ਨਾ, ਜੇ ਸਰਾ ਕਰਾਹ ਕਰੂ ਵਿੰਗਾ ਪੈ ਹੋ ਜਾਂਦਾ, ਵਿੰਗਾ ਹੋ ਕੇ ਲੋਹਾ ਮਾੜਾ ਮੋਟਾ ਵੱਜ ਜਾਂਦਾ।
ਹਾਂ,
ਹੁਣ ਸਰਾਖ ਮੈਂ ਖੁੱਲੇ ਹੀ ਮਾਰ ਕੇ ਦਊਂਗਾ।
ਖੁੱਲੇ ਮਾਰ ਕੇ ਦਿਓ, ਲੋਹਾ ਵਿੰਗਾ ਹੋਇਆ ਥੱਲੇ ਪੱਤੀ ਮੜੇ ਬੜੇ ਵਿੰਗੀ ਹੋਈ ਵੀ ਕਿਤੇ ਕਿਤੇ ਤੇ।
ਹਾਂ ਹਾਂ, ਵਿੰਗੇ ਵਿੱਚ ਕਈ ਵਾਰ ਵੱਜ ਜਾਂਦਾ, ਹੁੰਦੇ ਨਹੀਂ ਹੁੰਦੇ।
ਠੀਕ ਹੈ, ਠੀਕ ਹੈ।
ਤਾਂ।
ਹਾਂਜੀ, ਆਪਾਂ ਪੱਤੀ ਤੇ ਲੈ ਆਏ। ਕੰਮ ਬਾਈ ਬਾਈ ਦਾ ਬਹੁਤ ਪਸੰਦ ਆਉਂਦਾ ਮੈਨੂੰ ਅੱਜ, ਬਹੁਤ ਵਧੀਆ ਕੰਮ ਕਰਕੇ ਦਿੰਦਾ ਬਾਈ। ਬਾਈ ਪੱਤੀ ਐਨ ਵਧੀਆ ਤਰੀਕੇ ਸਾਰੇ ਪੰਦਰਾਂ ਵੀਹ ਮਿੰਟ ਲਾਏ, ਐਨ ਪਿਆਰ ਨਾਲ ਤਿਆਰ ਕਰਕੇ ਦਈ ਆ ਬਾਈ। ਆ ਪੱਤੀ ਆਪਣੇ ਪਿੱਛੇ ਪਈ ਆ, ਦੇਖੋ ਤੁਸੀਂ, ਲੰਬੇ ਲੋਟ ਵਿਛਾ ਲਈ ਆਪਾਂ ਨੇ ਉਹ। ਐਨ ਕੰਮ ਬਾਈ ਜਿਹੜਾ ਕੋਈ ਵੀ ਸੰਦ ਲੈਂਦੇ ਆਪਾਂ, ਐਨ ਪੂਰਾ ਸਿਰਾ ਗੱਲਬਾਤ ਸੰਦ ਦੀ ਬਣਾ ਕੇ ਦਿੰਦਾ। ਆਪਾਂ ਖੇਤੀ ਦਾ ਜਿਹੜਾ ਕੁਛ ਵੀ ਜਿੱਕਣਾ ਕਰਾਹ ਕਰੂ ਹੋ ਗਿਆ ਜਾਂ ਤਵੀਆਂ ਜਿੰਦਾ ਜੁੰਦਾ ਫਲ ਫੁੱਲ ਜਿਹੜਾ ਕੁਛ ਵੀ ਤਿਆਰ ਕਰਾਉਣਾ ਐਨ ਵਧੀਆ। ਬਾਈ ਪਹਿਲਾਂ ਟਰਾਲੀਆਂ ਦੇ ਵੀ ਕੰਮ ਕਰਦੇ ਤੇ ਉਹ ਫਿਰ ਜ਼ਿਆਦਾ ਕੰਮ ਹੋਣ ਕਰਕੇ ਕਰਾਹਾਂ ਦਾ ਉਹ ਕੰਮ ਬੰਦ ਕਰਨਾ ਪਿਆ। ਕੰਮ ਬਾਈ ਇੱਕ ਨੰਬਰ ਆ, ਲੋਹਾ ਲਾ ਕੇ ਦਿੰਦਾ ਜਿਹੜਾ ਬਾਈ ਇੱਕ ਨੰਬਰ। ਆਪਾਂ ਨੇ ਸਪੈਸ਼ਲ ਪੱਤੀ ਤਾਂ ਆਪਾਂ ਨੂੰ ਲੋਕਲ ਵੀ ਮਿਲ ਜਾਣੀ ਸੀ, ਪਰ ਉਹ ਤੇ ਲੈ ਕੇ ਆਏ ਆ। ਐਨ ਬਾਈ ਸਿਰਾ ਗੱਲਬਾਤ ਆ ਸਮਾਨ ਦੀ। ਬਾਕੀ ਬਾਈ ਨੰਬਰ ਤੁਸੀਂ ਲਿਖਿਆ ਵਾ, ਜਿਹੜਾ ਕੋਈ ਲੋਕਲ ਹੈ ਮੇਰਾ ਵੀਰ ਭਾਈ, ਜੇ ਕਿਸੇ ਨੇ ਜਾਣਦੇ ਹੋਣੇ ਅੱਵਲ ਪਤਾ ਬਾਈ ਮਸ਼ਹੂਰ ਆ ਲਚਕਾਣੀ ਦਾ ਕਰਾਹ ਤਾਂ, ਜਿਹੜੇ ਕਿ ਲੋਕਲ ਮੇਰੇ ਵੀਰ ਆ ਉਹਨਾਂ ਤੋਂ ਪਤਾ ਹੀ ਹੋਊਗਾ, ਠੀਕ ਆ। ਬਾਕੀ ਜਿਹਨੇ ਕੋਈ ਸਪੈਸ਼ਲ ਚੀਜ਼ ਤਿਆਰ ਕਰਾਉਣੀ ਤਾਂ ਕੰਟੈਕਟ ਨੰਬਰ ਸਾਨੂੰ ਮੈਂ ਦੇ ਦਿਆ, ਉਹ ਜਿਹੜਾ ਬੈਨਰ ਦੀ ਫੋਟੋ ਤੇ ਉਹ ਮੈਂ ਜਾ ਕੇ ਕੰਟੈਕਟ ਕਰ ਸਕਦਾ ਬਾਈ, ਠੀਕ ਹੈ। ਜੇ ਵਧੀਆ ਕਰਾਹ ਤਿਆਰ ਕਰਾਉਣਾ ਹੋਵੇ ਜਾਂ ਜਿੰਦਾ ਤਿਆਰ ਕਰਾਉਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਮੇਰਾ ਵੀਰ, ਕੋਈ ਵੀ ਹੋਵੇ ਜਿਹੜਾ ਮਰਜੀ, ਠੀਕ ਆ। ਜੇ ਵਧੀਆ ਕਰਾਉਣਾ ਤਾਂ। ਬਾਕੀ ਤਾਂ ਨਹੀਂ ਥਾਂ ਥਾਂ ਬਣਾਉਂਦੇ ਫਿਰਦੇ ਆ ਬਾਈ, ਉਹ ਵੀ ਆਪਣੇ ਕਿੰਨੀ ਤੇ ਵਧੀਆ ਬਣਾ ਕੇ ਦਿੰਦੇ ਆ। ਬਾਕੀ ਭਾਈ ਆਪਣੀ ਆਪਣੀ ਚੋਇਸ ਹੋਤੀ ਹੈ ਵੀ ਕੌਣ ਕੌਣ ਸੀ ਚੀਜ਼, ਆਪਣੇ ਇਲਾਕੇ ਦਾ ਕੋਈ ਮਸ਼ਹੂਰ ਬੰਦਾ ਹੁੰਦਾ, ਬੰਦਾ ਉਹਦੇ ਗੁਣ ਗਾਈ ਜਾਂਦਾ ਨਹੀਂ ਹੁੰਦਾ ਹੈਗਾ। ਬਾਕੀ ਭਾਈ ਉਹਦੇ ਇਲਾਕੇ ਕੋਈ ਕਿਸੇ ਬੰਦੇ ਦਾ ਹੋਣਾ ਇਲਾਕੇ ਮਾ ਕੋਈ ਮਸ਼ਹੂਰ ਬਈ ਉਹ ਪੁੱਤੇ ਬਣਾ ਲਵੇ, ਠੀਕ ਆ। ਬਾਕੀ ਆਪਾਂ ਤਾਂ ਬਾਈ ਆਹੀ ਸੈੱਟ ਆ। ਚਲੋ ਠੀਕ ਆ ਬਾਈ, ਮਿਲਦੇ ਆਪਾਂ ਹੁਣ ਅੱਗੇ। ਹੁਣ ਆਪਾਂ ਜਾ ਰਹੇ ਹਾਂ ਆਪਣੇ ਘਰ ਨੂੰ, ਫੋਰਡ ਐਂਡੈਵਰ ਕਰਤੀ ਸਿੱਧੀ ਆਪਣੇ ਘਰ ਨੂੰ।